ਆਇਆ ਸੀ ਕਲਾਸ ਲਾਉਣ, ਵਾਪਰ ਗਿਆ ਇਹ ਭਾਣਾ। ਉਸ ਨੂੰ ਕੀ ਪਤਾ ਸੀ ਅੱਜ ਉਸ ਦਾ ਹੋ ਜਾਣਾ ਹੈ ਭਾਰੀ ਨੁਕਸਾਨ। ਡਰਾਈਵਿੰਗ ਲਾਇਸੈਂਸ ਬਣਾਉਣ ਆਏ ਨੌਜਵਾਨ ਨਾਲ ਵਾਪਰ ਗਿਆ ਇਹ ਭਾਣਾ। ਜਦੋਂ ਕਲਾਸ ਲਾ ਕੇ ਆਇਆ ਬਾਹਰ ਤਾਂ ਹੋ ਗਿਆ ਹੈਰਾਨ। ਪਿੰਡ ਮਾਹੀ ਨੰਗਲ ਦਾ ਨੌਜਵਾਨ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਜਦ ਰੈੱਡ ਕਰਾਸ ਬਠਿੰਡਾ ਵਿਖੇ ਆਇਆ ਤਾਂ ਬੜਾ ਖੁਸ਼ ਸੀ, ਲੇਕਿਨ ਜਦੋਂ ਕਲਾਸ ਲਾ ਕੇ ਬਾਹਰ ਆਇਆ ਤਾਂ ਨੌਜਵਾਨ ਦੇ ਹੋਸ਼ ਉੱਡ ਗਏ। ਕਲਾਸ ਤਾਂ ਵਧੀਆ ਲੱਗ ਗਈ, ਲੇਕਿਨ ਜਦ ਮੋਟਰਸਾਈਕਲ ਨੌਜਵਾਨ ਨੇ ਆਪਣਾ ਦੇਖਿਆ ਤਾਂ ਉੱਥੇ ਮੌਜੂਦ ਮੋਟਰਸਾਈਕਲ ਨਾ ਹੋਣ ਕਾਰਨ ਉਕਤ ਨੌਜਵਾਨ ਦੇ ਹੋਸ਼ ਉੱਡ ਗਏ। ਪੀੜਤ ਨੌਜਵਾਨ ਨੇ ਜਿੱਥੇ ਕਿ ਪੰਜਾਬ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ, ਉੱਥੇ ਹੀ ਵਿਭਾਗ ਦੇ ਅਧਿਕਾਰੀਆਂ ਤੇ ਨੌਜਵਾਨ ਨੇ ਗੰਭੀਰ ਸਵਾਲ ਵੀ ਉਠਾਏ ਹਨ।
ਹਾਂਜੀ, ਮੇਰਾ ਨਾਮ ਜਸਪਾਲ ਸਿੰਘ, ਪਿੰਡ ਮਾਹੀ ਨੰਗਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ। ਮੈਂ ਇੱਥੇ ਰੈੱਡ ਕ੍ਰੋਸ ਦੇ ਵਿੱਚ ਡਰਾਈਵਿੰਗ ਲਾਇਸੈਂਸ ਦੇ ਸੰਬੰਧ ਵਿੱਚ ਦੋ ਦਿਨ ਕਲਾਸਾਂ ਲੱਗਦੀਆਂ ਜੀ, ਹਰ ਸੋਮਵਾਰ ਅਤੇ ਮੰਗਲਵਾਰ। ਅੱਜ ਸਾਡਾ ਫਸਟ ਦਿਨ ਸੀਗਾ ਜੀ, ਸੋਮਵਾਰ ਕਲਾਸ ਲਾਉਣ ਲਈ ਆਏ ਹਾਂ। ਇੱਕ ਵਜੇ ਅਸੀਂ ਬਾਹਰੋਂ ਆ ਕੇ ਅਸੀਂ ਕਲਾਸ ਦੇ ਵਿੱਚ ਐਂਟਰ ਕਰ ਗਏ ਅਤੇ ਜਦੋਂ ਅਸੀਂ ਸਵਾ ਤਿੰਨ ਤੋਂ ਸਾਢੇ ਤਿੰਨ ਦੇ ਦਰਮਿਆਨ ਇੱਥੇ ਵਾ ਵਾਪਸ ਆਏ ਬਾਹਰ, ਤਾਂ ਸਾਡਾ ਬਾਈਕ ਆਪਣੀ ਜਗ੍ਹਾ 'ਤੇ ਹੈ ਨਹੀਂ ਸੀਗਾ ਜੀ, ਉਹ ਚੋਰੀ ਹੋ ਚੁੱਕਿਆ ਸੀਗਾ ਜੀ। ਅਤੇ ਇਸ ਦੇ ਸੰਬੰਧ ਵਿੱਚ ਅਸੀਂ ਇਹ ਦੱਸਣਾ ਚਾਹਾਂਗੇ ਤੁਹਾਨੂੰ ਕਿ ਇੱਥੋਂ ਪਹਿਲਾਂ ਵੀ ਤਿੰਨ ਬਾਈਕ ਚੋਰੀ ਹੋ ਚੁੱਕੇ ਆ ਜੀ। ਅਤੇ ਰੈੱਡ ਕ੍ਰੋਸ ਦੇ ਗੇਟ ਦੇ ਅੰਦਰ ਹੈ ਜੀ ਬਿਲਕੁਲ ਇਹ। ਅਸੀਂ ਤਾਂ ਆਪਦੇ ਤੌਰ ਨਾਲ ਇਹੀ ਲਾਇਆ ਵੀ ਸਾਡਾ ਮੋਟਰਸਾਈਕਲ ਸੇਫ ਹੈ ਜਦੋਂ ਇਹਨਾਂ ਦੇ ਅੰਡਰ ਹੈ ਜੀ। ਇੱਥੇ ਕੋਈ ਸੀ ਸੀ ਟੀ ਵੀ ਕੈਮਰੇ ਹੈ ਨਹੀਂ ਜੀ। ਇਹਨਾਂ ਦੇ ਉੱਚ ਅਧਿਕਾਰੀ ਵੀ ਇੱਥੇ ਮੌਕੇ 'ਤੇ ਮੌਜੂਦ ਹੈ ਨਹੀਂ। ਸਾਨੂੰ ਦੋ ਘੰਟੇ ਹੋ ਗਏ ਖੜ੍ਹਿਆਂ ਨੂੰ ਜੀ, ਅਜੇ ਮੌਜੂਦ ਹੈ ਨਹੀਂ ਗੇ। ਇੱਥੇ ਤਿੰਨ ਬਾਈਕ ਇਹ ਤੋਂ ਪਹਿਲਾਂ ਵੀ ਚੋਰੀ ਹੋ ਚੁੱਕੇ ਆ ਜੀ ਅਤੇ ਉਹਨਾਂ ਦੀ ਵੀ ਕੋਈ ਪੁੱਛ ਪੜਤਾਲ ਨਹੀਂ ਨਿਕਲੀ ਜੀ। ਜੇ ਉਹ ਉਹਨਾਂ ਦੇ ਉਹਨਾਂ ਟਾਈਮ 'ਤੇ ਹੀ ਕੈਮਰੇ ਲੱਗੇ ਹੁੰਦੇ, ਇੱਕ ਬਾਈਕ ਚੋਰੀ ਹੋਣ 'ਤੇ ਹੀ ਕੈਮਰੇ ਲੱਗੇ ਹੁੰਦੇ, ਤਾਂ ਤਿੰਨ ਮੋਟਰਸਾਈਕਲ ਹੋਰ ਅਤੇ ਅੱਜ ਮੇਰਾ ਮੋਟਰਸਾਈਕਲ ਵੀ ਨਾ ਚੱਕਿਆ ਜਾਂਦਾ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕੈਮਰੇ ਵੀ ਲਗਾਏ ਜਾਣ, ਅਗਾਂਹ ਨੂੰ ਕਿਸੇ ਹੋਰ ਗਰੀਬ ਦਾ ਨਾ ਚੱਕਿਆ ਜਾਵੇ। ਨਹੀਂ ਇੱਥੋਂ ਕਲਾਸਾਂ ਹੀ ਬੰਦ ਕਰ ਦਿੱਤੀਆਂ ਜਾਣ, ਨਹੀਂ ਇੱਥੇ ਪਰਚੀ ਲਈ ਜਾਵੇ ਸਾਡੇ ਤੋਂ ਦਸ ਰੁਪਏ, ਵੀਹ ਰੁਪਏ ਪਾਰਕਿੰਗ ਦੀ ਪਰਚੀ ਲਈ ਜਾਵੇ, ਇੱਥੇ ਕੋਈ ਬੰਦਾ ਰੱਖ ਲੈਣ ਜੀ ਇਹ। ਪਰ ਐਂ ਜੇ ਚੋਰੀ ਹੁੰਦੇ ਰਹੇ ਤਾਂ ਅੱਗੇ ਹੋਰ ਵੀ ਗਰੀਬਾਂ ਦੇ ਨੁਕਸਾਨ ਹੁੰਦੇ ਰਹਿਣਗੇ ਜੀ। ਸਾਡਾ ਹੀਰੋ ਹੀਰੋ ਮੋਟਰਸਾਈਕਲ ਸੀਗਾ ਜੀ, ਡੀਲਕਸ, ਦੋ ਹਜ਼ਾਰ ਚੌਦਾਂ ਮਾਡਲ ਸੀਗਾ ਜੀ, ਪੀ ਬੀ ਜ਼ੀਰੋ ਤਿੰਨ ਏ ਕੇ ਜ਼ੀਰੋ ਸੱਤ ਸੌ ਬਾਹਠ ਉਹਨਾਂ ਦਾ ਨੰਬਰ ਸੀਗਾ ਜੀ।